ਇਸ ਵਕਤ ਤਸਵੀਰਾਂ ਤੁਸੀਂ ਦੇਖੋ ਇੱਥੇ ਕਿਸ ਤਰੀਕੇ ਨਾਲ ਜਿਹੜੀ ਬੈਰੀਕੇਟਿੰਗ ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਸੀ, ਯਾਨੀ ਜਿਹੜੇ ਦੋ ਬ੍ਰਿਜ ਨੇ ਉਹਨਾਂ ਦੇ ਵਿੱਚ ਜਿਹੜੇ ਪੱਥਰ ਪਾਏ ਗਏ ਸੀਗੇ ਉਹਨਾਂ ਨੂੰ ਹਟਾ ਦਿੱਤਾ ਗਿਆ ਹੈ ਤੇ ਹੁਣ ਸਾਰੇ ਮਿਲ ਕੇ ਇੱਥੇ ਆਹ ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਇਹ ਪੱਥਰ ਲਾਹਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇੱਕ ਪਾਸਾ ਖੁੱਲ ਜੇ ਤਾਂ ਫਿਰ ਦੋਨੋਂ ਬ੍ਰਿਜ ਜਿਹੜੇ ਨੇ ਉਹਨਾਂ ਨੂੰ ਕੱਲ ਖੋਲ ਦਿੱਤਾ ਜਾਏਗਾ। ਜੈਕਾਰਾ ਲਾ ਕੇ ਆਹ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਖੋਲਣ ਦੀ ਤਿਆਰੀ ਇੱਥੇ ਚੱਲ ਰਹੀ ਹੈ, ਜਿਹਦੇ ਕਿਸ ਤਰੀਕੇ ਨਾਲ ਇੱਥੇ ਜਿਹੜੇ ਪੱਥਰ ਨੇ, ਬੈਰੀਕੇਡ ਨੇ, ਉਹ ਲਾਏ ਜਾ ਰਹੇ ਨੇ। ਜਿਹੜੇ ਪਾਈਪਾਂ ਨੇ, ਰੋਡ ਨੇ ਲੋਹੇ ਦੀਆਂ, ਉਹਨਾਂ ਦੀ ਮਦਦ ਦੇ ਨਾਲ ਘੱਟੋ ਘੱਟ 10 ਤੋਂ 15 ਜਾਣੇ ਮਿਲ ਕੇ ਆ ਪਾਈਪਾਂ ਦੇ ਨਾਲ ਆ ਬੈਰੀਕੇਡ ਜਿਹੜੇ ਨੇ ਉਹ ਹਟਾ ਰਹੇ ਨੇ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਘੱਟੋ ਘੱਟ 4 ਤੋਂ 5 ਬੈਰੀਕੇਡ ਹਟਾਏ ਜਾ ਚੁੱਕੇ ਨੇ ਤੇ ਹੁਣ ਬਾਕੀ ਬੈਰੀਕੇਡ ਵੀ ਹਟਾਏ ਜਾ ਰਹੇ ਨੇ ਤਾਂ ਕਿ ਜਦ ਕਿਸਾਨ ਪਹੁੰਚਣ ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ ਨਾ ਮਿਲੇ। ਪਹਿਲਾਂ ਹੀ ਇੱਥੇ ਇਸ ਤਰੀਕੇ ਨਾਲ ਜਿਹੜੇ ਬੈਰੀਕੇਡ ਨੇ, ਯਾਨੀ ਇਹ ਪੱਥਰ ਨੇ, ਉਹ ਹਟਾ ਲਿੱਤੇ ਜਾਣ। ਮੇਰੀ ਸਹਿਯੋਗੀ ਪ੍ਰਿਯੰਕਾ ਇਸ ਵਕਤ ਮੇਰੇ ਨਾਲ ਹੈ। ਪ੍ਰਿਯੰਕਾ, ਤੁਸੀਂ ਵੀ ਤਸਵੀਰ ਦਿਖਾਓ ਆਖਿਰਕਾਰ ਕੀ ਚੱਲ ਰਿਹਾ ਹੈ।
ਜੀ ਬਾਕੀ ਬਸ ਮੈਂ ਜਿਸ ਤਰੀਕੇ ਦੇ ਨਾਲ ਆਪਣੇ ਵੱਲੋਂ ਪੱਕੇ ਤੌਰ ਤੇ ਕੰਮ ਕੀਤਾ ਹੋਇਆ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਬੈਰੀਕੇਟਿੰਗ ਜੋ ਹੈ ਉਹ ਪੱਕੇ ਤਰੀਕੇ ਦੇ ਨਾਲ ਕੰਕਰੀਟ ਦੀ ਕੀਤੀ ਗਈ ਹੈ। ਲੇਕਿਨ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਜਿਹੜੇ ਜਵਾਨ ਇੱਥੇ ਇਕੱਠੇ ਹੋਏ ਨੇ ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਇੱਕ ਪਾਸੇ ਦਾ ਰਸਤਾ ਤਾਂ ਉਹ ਖੋਲ ਕੇ ਹੀ ਜਾਣਗੇ ਤਾਂ ਜੋ ਕਿਸਾਨ ਆਣਗੇ ਤਾਂ ਉਹਨਾਂ ਦੇ ਲਈ ਥੋੜਾ ਸੌਖਾ ਹੋ ਸਕੇ। ਲੇਕਿਨ ਇੱਥੇ ਸਵਾਲ ਇਹ ਬਣਦਾ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਚੰਗੀ ਤਰ੍ਹਾਂ ਇਸ ਸਾਰੇ ਮੰਜ਼ਰ ਨੂੰ ਦੇਖ ਰਿਹਾ ਕੀ ਕੁਝ ਚੱਲ ਰਿਹਾ। ਬਹੁਤ ਸਾਰੇ ਵੱਡੇ ਪੱਥਰ ਹੇਠਾਂ ਡੇਗੇ ਜਾ ਚੁੱਕੇ ਨੇ ਤੇ ਜਦੋਂ ਇੱਕ ਪੱਥਰ ਡਿੱਗਦਾ ਇਹਨਾਂ ਵੱਲੋਂ ਆਪਣੀ ਇੱਕ ਤਰ੍ਹਾਂ ਦਾ ਜਿੱਤ ਦਾ ਜਸ਼ਨ ਅਸੀਂ ਕਹਿ ਸਕਦੇ ਆ ਉਹ ਮਨਾਇਆ ਜਾ ਰਿਹਾ। ਲੇਕਿਨ ਕੋਸ਼ਿਸ਼ ਕਰਦੇ ਆ ਗੱਲਬਾਤ ਕਰਨ ਦੀ ਵੀ ਕਿ ਆਖਿਰ ਜੇ ਇਸ ਪੂਰੇ ਜਿਹੜਾ ਇਹ ਚੱਲ ਰਿਹਾ, ਕੀ ਕਹਿਣਾ
ਜਿੰਦਾਬਾਦ, ਜਿੰਦਾਬਾਦ।
ਤੁਹਾਨੂੰ ਲੱਗਦਾ ਜਿਸ ਤਰੀਕੇ ਦੇ ਨਾਲ ਇਹ ਪੱਥਰ ਡੇਗੇ ਜਾ ਰਹੇ ਨੇ ਸਫਲ ਹੋ ਸਕਦੇ ਹੋ ਅੱਗੇ ਵੀ ਬੈਰੀਕੇਟਿੰਗ?
ਸਭ ਤੋੜेंगे, ਸਭ ਤੋੜेंगे, ਪਾਰ ਜਾਏਂਗੇ।
ਲੇਕਿਨ ਇਸ ਤਰੀਕੇ ਲੱਗਦਾ ਤੁਹਾਨੂੰ ਤੁਸੀਂ ਉਸ ਪਾਰ ਜਾ ਸਕਦੇ ਹੋ?
ਬਿਲਕੁਲ ਜਾਏਂਗੇ, ਪਾਰ ਜਾਏਂਗੇ, ਬਿਲਕੁਲ ਜਾਏਂਗੇ।
ਬਿਲਕੁਲ ਜਾਊਂਗੇ, ਜੋ ਮਰਜ਼ੀ ਹੋਵੇ, ਸਾਡੀ ਜਾਨ ਚਲੀ ਜਾਵੇ, ਅਸੀਂ ਜਾਊਂਗੇ, ਦਿੱਲੀ ਜਾਊਂਗੇ, ਅਸੀਂ ਆਪਣੇ ਕੁਰਬਾਨੀ ਦਵਾਂਗੇ ਜੀ।
ਇਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਜੋ ਠਾਣ ਲਿਆ ਦਿੱਲੀ ਪਹੁੰਚਣਾ ਹੀ ਪਹੁੰਚਣਾ, ਦਿੱਲੀ ਕੂਚ ਕਰਾਂਗੇ, ਜ਼ਰੂਰ ਕਰਾਂਗੇ। ਲੇਕਿਨ ਇੱਥੇ ਸਵਾਲ ਇਹ ਬਣਦਾ ਹੈ ਕਿ ਆਖਿਰ ਇਹ ਜਿਹੜੀਆਂ ਕੋਸ਼ਿਸ਼ਾਂ ਨੇ, ਮੈਂ ਤਸਵੀਰਾਂ ਦਾ ਜ਼ਿਕਰ ਕਰਨਾ ਚਾਹਾਂਗੀ। ਨੌਜਵਾਨ ਇਸ ਵਕਤ ਹਾਲਾਂਕਿ ਉਹਨਾਂ ਨੇ ਆਪਣੇ ਫੇਸ ਢੱਕੇ ਹੋਏ ਨੇ, ਦੂਜੇ ਪਾਸੇ ਪੁਲਿਸ ਵੀ ਇਹ ਸਾਰਾ ਕੁਝ ਦੇਖ ਰਹੀ ਹੈ। ਹਾਲਾਂਕਿ ਅਨਾਉਂਸਮੈਂਟਸ ਲਗਾਤਾਰ ਹੋ ਰਹੀਆਂ ਨੇ ਕਿ ਤੁਸੀਂ ਇਹ ਕੋਸ਼ਿਸ਼ਾਂ ਨਾ ਕਰੋ ਤੇ ਸਾਰਾ ਕੁਝ ਭਾਂਪਿਆ ਜਾ ਰਿਹਾ, ਦੇਖਿਆ ਜਾ ਰਿਹਾ। ਅਜਿਹੇ ਦੇ ਨਾਲ ਰਸਤਾ ਨਹੀਂ ਬਣੇਗਾ ਫਿਲਹਾਲ, ਕਿਉਂਕਿ ਮੀਟਿੰਗ ਵੀ ਚੱਲ ਰਹੀ ਹੈ, ਉਸ ਦੇ ਵਿੱਚ ਫੈਸਲਾ ਹੋਏਗਾ ਕੱਲ ਨੂੰ ਕਿਸਾਨਾਂ ਨੇ ਇੱਥੇ ਪਹੁੰਚਣਾ ਹੈ ਜਾਂ ਨਹੀਂ ਪਹੁੰਚਣਾ ਜਾਂ ਕੀ ਫੈਸਲਾ ਹੁੰਦਾ ਹੈ ਭਲਕੇ ਪਤਾ ਲੱਗ ਸਕਦਾ। ਲੇਕਿਨ ਫਿਲਹਾਲ ਜਿਹੜੇ ਕੁਝ ਕੁ ਨੌਜਵਾਨ ਇੱਥੇ ਇਕੱਠੇ ਹੋਏ ਨੇ ਉਹ ਆਪਣੀਆਂ ਕੋਸ਼ਿਸ਼ਾਂ ਉਹਨਾਂ ਦੀਆਂ ਜਾਰੀ ਨੇ। ਕਈ ਸਾਰੇ ਪੱਥਰ, ਮੈਂ ਇਸ ਪਾਸਿਓਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਦਿਖਾਉਣ, ਇਸ ਪਾਸਿਓਂ ਬਹੁਤ ਸਾਰੇ ਪੱਥਰ ਜਿਹੜੇ ਨੇ ਉਹ ਹੇਠਾਂ ਡੇਗੇ ਜਾ ਚੁੱਕੇ ਨੇ। ਕੋਸ਼ਿਸ਼ਾਂ ਇਹਨਾਂ ਦੇ ਵੱਲੋਂ ਲਗਾਤਾਰ ਜਾਰੀ ਨੇ ਕਿ ਰਸਤਾ ਸਾਫ਼ ਹੋ ਸਕੇ ਜਾਂ ਇਹ ਰਸਤਾ, ਇਸ ਰਸਤੇ ਟਰੈਕਟਰ ਲੰਘਾਏ ਜਾਣ, ਸ਼ਾਇਦ ਇਹ ਕੋਸ਼ਿਸ਼ ਜਿਹੜੀ ਹੈ ਉਹ ਲੱਗ ਰਹੀ ਹੈ। ਜਾਂ ਫਿਰ ਇਹ ਹੋ ਸਕਦਾ ਕਿ ਅੱਗੇ ਅੱਗੇ ਜੋ ਘੱਗਰ ਦਰਿਆ ਹੈ ਇਸ ਨੂੰ ਪਾਰ ਕਰਕੇ ਪੈਦਲ ਚਾਹੇ ਕਿਸਾਨ ਦੂਜੇ ਪਾਸੇ ਲੰਘਣ। ਲੇਕਿਨ ਕੋਸ਼ਿਸ਼ ਜਾਰੀ ਹੈ ਕਿ ਅਸੀਂ ਜਿਹੜਾ ਹੈ ਇਹ ਕ੍ਰਾਸ ਕਰਨਾ ਹੈ, ਸ਼ੰਭੂ ਬਾਰਡਰ ਕ੍ਰਾਸ ਕਰਕੇ ਦਿੱਲੀ ਕੂਚ ਕਰਨਾ ਹੈ। ਲੇਕਿਨ ਜਿਸ ਤਰੀਕੇ ਦਾ ਪੱਕਾ ਇੰਤਜ਼ਾਮ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ, ਉਸ ਤੋਂ ਲੱਗਦਾ ਕਿ ਉਹੀ ਉਸੇ ਕੋਸ਼ਿਸ਼ ਦੇ ਵਿੱਚ, ਉਸੇ ਜਵਾਬ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਤਸਵੀਰਾਂ ਦਿਖਾਈਆਂ ਜਿਸ 'ਚ ਜ਼ਿਕਰ ਕੀਤਾ ਸੀਗਾ, ਉਸ 'ਚ ਦਿਖਾਇਆ ਵੀ ਗਿਆ ਸੀ ਬਕਾਇਦਾ ਕਿ ਡਰੋਨ ਦੇ ਜ਼ਰੀਏ ਜਿਹੜੇ ਟੀਅਰ ਗੈਸ ਦੇ ਗੋਲੇ ਨੇ ਉਹ ਛੱਡੇ ਗਏ ਸੀ ਤਾਂ ਜੋ ਜਿਹੜੇ ਲੋਕ ਇਕੱਠਾ ਹੋ ਰਹੇ ਨੇ ਆਪੋ ਆਪਣੇ ਰਸਤਿਆਂ ਨੂੰ ਪੈ ਜਾਣ। ਲੇਕਿਨ ਫਿਲਹਾਲ ਵਾਰ-ਵਾਰ ਜਿਹੜੇ ਨੌਜਵਾਨ ਨੇ ਦੁਬਾਰਾ ਇੱਥੇ ਇਕੱਤਰਿਤ ਹੋ ਰਹੇ ਨੇ, ਇਕੱਠੇ ਹੋ ਰਹੇ ਨੇ ਤੇ ਆਪਣੇ ਤਰੀਕੇ ਦੇ ਨਾਲ ਆਪਣਾ ਰੋਸ ਵੀ ਦਿਖਾ ਰਹੇ ਨੇ। ਲੇਕਿਨ ਤੁਸੀਂ ਤਸਵੀਰਾਂ 'ਚ ਦੇਖੋ ਕਿ ਕਿਸ ਤਰ੍ਹਾਂ ਰੋਡ ਦੀ ਵਰਤੋਂ ਕਰਕੇ ਤੇ ਨਾਲ ਹੀ ਇਕੱਠੇ ਹੋ ਕੇ ਇਹਨਾਂ ਪੱਥਰਾਂ ਨੂੰ ਡਿਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਲੇਕਿਨ ਹੁਣ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਹੈ ਕਿ ਆਪਣਾ ਜੋ ਰੋਸ ਹੈ ਸਰਕਾਰਾਂ ਦੇ ਪ੍ਰਤੀ ਉਹ ਇਹਨਾਂ ਨੌਜਵਾਨਾਂ ਦੇ ਵੱਲੋਂ ਦਿਖਾਇਆ ਜਾ ਰਿਹਾ। ਲੇਕਿਨ ਹੁਣ ਕਿੰਨਾ ਕੁ ਇਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਰਸਤੇ ਟਰੈਕਟਰ ਲੰਘਾਏ ਜਾ ਸਕਦੇ ਨੇ, ਕਿਉਂਕਿ ਕਿਸਾਨ ਦਾ ਕਹਿਣਾ ਕਿ ਸਾਡਾ ਹਥਿਆਰ ਹੈ, ਲੇਕਿਨ ਬੀਤੇ ਦਿਨ ਜਿਸ ਤਰੀਕੇ ਦਾ ਬਿਆਨ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਦਿੱਤਾ ਗਿਆ ਸੀ ਕਿ ਟਰੈਕਟਰ ਜੋ ਹੈ ਉਹ ਕਿਸਾਨ ਉਹਨਾਂ ਦੇ ਨਾਲ ਹਥਿਆਰ ਲੈ ਕੇ ਜਾਂਦੇ ਨੇ, ਇਸ ਕਰਕੇ ਅਸੀਂ ਲੋਕਤੰਤਰ ਵਾਸਤੇ, ਲੋਕਾਂ ਦੀ ਸੁਰੱਖਿਆ ਵਾਸਤੇ ਇਹ ਸਾਰਾ ਕੁਝ ਕਰ ਰਹੇ ਹਾਂ। ਸੋ ਉਸ ਵਾਸਤੇ ਇੱਕ ਪਾਸੇ ਕਿਸਾਨ ਦੇ ਲਈ ਟਰੈਕਟਰ ਹਥਿਆਰ, ਲੇਕਿਨ ਜੋ ਬਿਆਨ ਸਰਕਾਰ ਦੇ ਵੱਲੋਂ ਦਿੱਤਾ ਗਿਆ ਉਹ ਕੁਝ ਹੋਰ। ਲੇਕਿਨ ਹੁਣ ਦੇਖਣਾ ਹੋਏਗਾ ਇਸੇ ਟਰੈਕਟਰ ਦੀ ਵਰਤੋਂ ਕਰਕੇ ਕਿਸਾਨ ਕਿੱਥੋਂ ਤੱਕ ਪਹੁੰਚਦੇ ਨੇ।
ਬਿਲਕੁਲ, ਇਸ ਵਕਤ ਪ੍ਰਿਯੰਕਾ ਤਸਵੀਰ ਦੇਖੋ, ਕੁਝ ਕਿਸਾਨ, ਯੁਵਾ ਕਿਸਾਨ ਮੇਰੇ ਨਾਲ ਨੇ। ਤੁਸੀਂ ਵੀ ਮੋਰਚੇ 'ਚ ਹੀ ਆਏ ਹੋ ਨਾਲ?
ਹਾਂਜੀ, ਮੋਰਚੇ 'ਚ ਹੈ ਜੀ।
ਅੱਛਾ, ਕਿੱਥੇ ਦੇ ਹੋ?
ਲੋਕਲ ਹੀ ਹੈ ਜੀ ਅਸੀਂ।
ਲੋਕਲ ਹੋ? ਅੱਜ ਸਾਰੇ ਲੋਕਲ ਲੱਗੇ ਹੋਏ ਨੇ ਇੱਥੇ?
ਹਾਂ ਹਾਂਜੀ, ਸਾਰੇ ਲੋਕਲ ਹੈ ਜੀ।
ਕਿਉਂਕਿ ਕਾਲ ਤਾਂ ਕੱਲ ਦੀ ਹੈ।
ਹਾਂਜੀ, ਪਰ ਅੱਜ ਮਾੜੀ ਤਿਆਰੀ ਕਰਕੇ ਦੇਖਦੇ ਪਏ ਨਾ ਉਹ ਵੀ।
ਹਾਂ
ਹਾਂਜੀ, ਮਾੜਾ ਏਰੀਆ ਬਣਾ ਦੇਣ ਜਗ੍ਹਾ ਬੈਠਣ ਬੁੱਠਣ ਜੋਗੇ, ਇੱਕ ਦੋ ਦਿਨ ਵੈਸੇ ਰੁਕਣਾ ਪੈ ਸਕਦਾ ਇੱਥੇ ਇਸ ਕਰਕੇ।
ਹਾਂ ਹਾਂ। ਤੇ ਪੱਥਰ ਸਿੱਟਣ ਦਾ ਕੀ ਫਾਇਦਾ ਹੈ? ਪੱਥਰ ਸਿੱਟ ਕੇ ਨੀਚੇ ਤਾਂ ਕੋਈ ਫਾਇਦਾ ਨਹੀਂ ਹੋਣਾ ਪੱਥਰ ਸਿੱਟਣ ਦਾ।
ਕੋਈ ਨਹੀਂ, ਬਾਹਰ ਰਾਹ ਬਣਾਉਣਾ ਦਿੱਲੀ ਜਾਣ ਨੂੰ, ਦਿੱਲੀ ਕੁਝ ਵੀ ਰਾਹ ਬਣਾ ਸਕਦੇ ਨੇ।
ਪਰ ਰਾਹ ਇੱਥੋਂ ਬਣਾਓਗੇ, ਫਿਰ ਅੱਗੇ ਤੋਂ ਕਿਵੇਂ ਬਣਾਓਗੇ?
ਅੱਗੇ ਵੀ ਦੇਖ ਲਾਂਗੇ, ਇੱਥੇ ਬਣ ਗਿਆ ਅੱਗੇ ਵੀ ਬਣ ਜਾਏਗਾ ਜੀ, ਉਹ ਵੀ ਹਿਸਾਬ ਆ ਜਾ।
ਹਾਂ, ਯਾਨੀ ਨੀਚੋਂ ਬਣਾ ਦੋਗੇ ਰਾਹ ਘੱਗਰ ਦੇ ਵਿੱਚੋਂ?
ਹਾਂਜੀ ਹਾਂਜੀ, ਕੁਝ ਵੀ ਹੋ ਸਕਦਾ, ਰਾਹ ਉੱਪਰ ਵੀ ਥੱਲਿਓਂ ਵੀ, ਜਿੱਧਰੋਂ ਰੱਬ ਚਾਹੇ ਉਧਰੋਂ ਰਾਹ ਬਣਾ ਦੇਣਗੇ।
ਹਾਂ ਹਾਂ
ਬਾਕੀ ਬਾਬਾ ਮਿਹਰ ਕਰੇ।
ਹਾਂ।
ਹਾਂਜੀ।
ਫਿਲਹਾਲ ਤੁਸੀਂ ਤਸਵੀਰ ਦੇਖੋ, ਇੱਥੇ ਕਹਿ ਰਹੇ ਨੇ ਜੇ ਰੱਬ ਨੇ ਮਿਹਰ ਕੀਤੀ ਤਾਂ ਰਾਹ ਕਿਤੋਂ ਵੀ ਬਣਾ ਲਾਂਗੇ। ਤੇ ਤਿਆਰੀਆਂ ਇਸੇ ਤਰੀਕੇ ਦੀ ਲੈ ਕੇ ਆ ਰਹੇ ਹੋ ਕਿ ਜਿਵੇਂ ਇਹ ਨਿਕਲ ਜਾਓਗੇ ਇੱਥੋਂ?
ਹਾਂਜੀ ਹਾਂਜੀ, ਤਿਆਰੀ ਤਾਂ ਪੂਰੀ ਹੈ, ਪਹਿਲਾਂ ਵੀ ਨਿਕਲੇ ਸੀ, ਇਸ ਵਾਰ ਵੀ ਨਿਕਲਾਂਗੇ ਜੀ।
ਹਾਂ, ਪਰ ਇਹ ਪਹਿਲਾਂ ਤਿਆਰੀ ਇੰਨੀ ਨਹੀਂ ਸੀ ਕਿ ਪੁਲਿਸ ਵੱਲੋਂ ਜਿੰਨੀ ਹੁਣ ਕੀਤੀ ਗਈ ਹੈ।
ਪਰ ਹਾਂਜੀ, ਪਰ ਕਿਸਾਨ ਵੀ ਇਸ ਵਾਰ ਚੌਕਸ ਹੋ ਗਏ ਨੇ, ਉਹਨਾਂ ਨੂੰ ਪੂਰੀ ਤਿਆਰੀ ਨਾਲ ਆਏ ਨੇ ਉਹ ਵੀ, ਉਹਨਾਂ ਨੂੰ ਹੱਥ ਲੱਗੇ ਹੋਏ ਨੇ ਪਹਿਲਾਂ ਦੇ।
ਹਾਂ ਹਾਂ।
ਹਾਂਜੀ, ਤਿਆਰੀ ਪੂਰੀ ਹੈ ਇਸ ਵਾਰ ਜੀ।
ਅੱਛਾ, ਤੇ ਹਾਲੇ ਤਾਂ ਮੀਟਿੰਗ ਚੱਲ ਰਹੀ ਹੈ, ਮੀਟਿੰਗ 'ਚ ਜੇ ਕੋਈ ਸਿੱਟਾ ਨਿਕਲਦਾ ਤਾਂ ਵਧੀਆ, ਨਹੀਂ ਤਾਂ ਫਿਰ ਆਉਂਗੇ।
ਹਾਂਜੀ ਹਾਂਜੀ, ਫਿਰ ਤਾਂ ਪੱਕਾ ਹੀ ਕੰਮ ਜੀ, ਹੁਣ ਤਾਂ ਪੱਕੇ ਪੈਰੀ ਹੈ ਜੀ ਕੰਮ।
ਬਿਲਕੁਲ, ਫਿਲਹਾਲ ਤਸਵੀਰ ਤੁਸੀਂ ਦੇਖੋ ਇੱਥੇ ਇਸ ਵਕਤ ਕਿਸ ਤਰੀਕੇ ਨਾਲ ਇੱਥੇ ਕਿਸਾਨ ਪਹੁੰਚੇ ਹੋਏ ਨੇ ਤੇ ਨਾਲ ਦੇ ਨਾਲ ਇਹ ਕਹਿ ਰਹੇ ਲੋਕਲ ਕਿਸਾਨ ਆ ਅਸੀਂ, ਤਾਂ ਕਿ ਸਾਡੀ ਕਿਸਾਨ ਜਥੇਬੰਦੀਆਂ ਨੇ ਆਣਾ ਹੈ, ਉਹਨਾਂ ਨੂੰ ਪਰੇਸ਼ਾਨੀ ਨਾ ਹੋਏ। ਇਸ ਕਰਕੇ ਪਹਿਲਾਂ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀ ਬੈਰੀਕੇਡਿੰਗ ਅਸੀਂ ਲਾ ਦਈਏ ਓਨਾ ਆਸਾਨ ਰਹਿਣਾ ਹੈ, ਓਨਾ ਸਮਾਂ ਘੱਟ ਲੱਗੂਗਾ ਕੱਲ ਦੇ ਲਈ। ਪਰ ਫਿਲਹਾਲ ਤਸਵੀਰ ਇਹ ਹੈ ਕਿ ਆਖਿਰਕਾਰ ਇੱਥੇ ਜਿਹੜੀ ਇੱਕ ਵਿੱਚ ਬੈਰੀਕੇਡਿੰਗ ਕੀਤੀ ਸੀਗੀ ਉਹਨੂੰ ਹਟਾ ਰਿਹਾ ਜਾ ਰਿਹਾ ਹੈ। ਕੈਮਰਾ ਪਰਸਨ ਜਤਿੰਦਰ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਰਾਜਪੁਰਾ।